ਹੈਲੋ ਦੋਸਤੋ, ਤਾਂ ਅੱਜ ਦਾ ਵਲੌਗ ਸਟਾਰਟ ਕਰ ਰਿਹਾ ਮੈਂ ਘਰੇ ਜਾਣ ਵੇਲੇ। ਚੱਲਿਆ ਮੈਂ ਘਰੇ ਕਿਉਂਕਿ ਮੰਮੀ ਦੀ ਤਬੀਅਤ ਖਰਾਬ ਹੈ, ਮੈਨੂੰ ਜਲਦੀ ਤੋਂ ਜਲਦੀ ਘਰੇ ਪਹੁੰਚਣਾ ਪਊਗਾ। ਤਾਂ ਫਾਈਨਲੀ ਮਿੱਤਰੋ, ਮੈਂ ਪਹੁੰਚ ਗਿਆ ਘਰੇ ਤੇ ਪਹੁੰਚਦੇ ਸਾਰ ਮੈਨੂੰ ਮਿਲਿਆ ਕਾਲੂ। ਕਾਲੂ ਨੂੰ ਕੱਲਾ ਬਾਏ ਕਰਨਾ ਆਉਂਦਾ, ਹੋਰ ਕੁਝ ਵੀ ਨਹੀਂ ਕਰਨਾ ਆਉਂਦਾ ਹੈਗਾ। ਚਲੋ ਬਾਈ, ਇੱਕ ਬੁੱਗਾ ਕਰਕੇ ਚਲੋ ਚੱਲੀਏ ਗਦਾ ਗਦ ਅੰਦਰ। ਬੱਚਿਆਂ ਨੂੰ ਚਾਚੂ ਦਾ ਘੱਟ, ਚੀਜੀ ਦਾ ਜ਼ਿਆਦਾ ਚਾਅ ਹੁੰਦਾ। ਚਾਚੂ ਨੂੰ ਪਾਵਾਂਗੇ। ਕੀ ਲਾਏਂਗੀ?
ਆਹਾ।
ਮੰਮੀ ਡੈਡੀ ਦਾਦੂ ਨਾਲ।
ਹਾਂ।
ਗਲਾਸ ਕਿੱਥੇ? ਗਲਾਸ ਤਾਂ ਦਿੱਤਾ ਨਹੀਂ ਤੈਨੇ।
ਆਈਓ ਵੀਲਾ ਤਾਂ ਚਾਚੇ ਦੀ, ਆਈਓ ਵੀਲਾ ਤਾਂ ਚਾਚੇ ਦੀ।
ਤਾਂ ਚੱਕੇ ਵੀ ਲੈ।
ਹਾਂ।
ਅੱਛਾ, ਕੀ ਖਾਏਂਗੀ ਇਹਨਾਂ ਦੋਨਾਂ ਚੋਂ?
ਅੱਛਾ।
ਹੈਂ?
ਆ।
ਆਹਾ, ਅੱਛਾ, ਇਹ ਖਾਏਂਗੀ। ਕਾਲੂ, ਤੂੰ ਕੀ ਖਾਏਂਗੀ?
ਆ ਖਾਊਗੀ, ਚਲੋ।
ਹਾਂ, ਖਾਏਂਗੀ। ਠੀਕ ਹੈ, ਤੂੰ ਪਹਿਲਾਂ ਨਾਲ ਹੈਂ?
ਬਾਏ।
ਸਿਰ ਦੁਖ ਰਿਹਾ ਹੈ? ਚੱਲ ਕੋਈ ਨਹੀਂ, ਮੈਂ ਲਾਉਣਾ ਬਣਾਉਣਾ ਗਾ ਦਾਲ ਦੂਲ।
ਨਹੀਂ ਚਾਚੂ।
ਠੀਕ ਹੈ, ਇਹ ਲਓ ਜੀ।
ਹਾਂ।
ਇਹਨੂੰ ਇਹਦੇ ਚੋਂ ਹੀ ਦਵਾਂਗੇ ਇਹਨੂੰ, ਫੜ ਜਾ।
ਚਾਚੂ।
ਲੈ ਕਾਲੂ। ਨਹੀਂ, ਆਜ ਕਰ, ਇਹਦੇ ਵਿੱਚ ਪਾਵਾਂ। ਲੈ ਓਏ, ਬਸ ਲੈ ਵੀ ਤੈਨੂੰ ਵੀ ਪਾਵਾਂ। ਬਸ।
ਤੇ
ਸ਼ਾਦ ਹੈ, ਸਵਾਦ ਹੈ।
ਉਧਰੋਂ ਜਦ ਘਰੇ
ਕਾਲੂ, ਸਵਾਦ ਹੈ। ਕੀ ਬਣਾਵਾਂ ਮੰਮੀ? ਆਹ ਕੀ ਕਰੇਗਾ?
ਨਾ ਇਹਨੂੰ ਰਹਿਣ ਦੇ। ਮੈਂ ਤਾਂ ਬਸ ਤੜਕਾ ਹੀ ਲਾਉਣਾ, ਇਹ ਤਾਂ ਉਹ ਰਿੱਝੇ ਪਏ।
ਨਾ ਛੇੜਨਾ ਪੁੱਤ ਨੂੰ। ਮੇਰੇ ਮੂੰਹ ਤੇ ਨਾ ਮਿਰਚਾਂ ਦਾ ਛਿੱਟਾ ਡਿੱਗ ਗਿਆ।
ਹਾਂ।
ਮੱਚ ਰਿਹਾ ਹੋਣਾ ਸਾਰੇ ਪਾਸੋਂ ਆਲੇ ਦਾ।
ਮੂੰਹ ਧੋ ਕੇ ਤੇਲ ਲਾ ਲਈ ਮਾੜਾ ਜਿਹਾ।
ਹਾਂ, ਇਹ ਕਰਨਾ ਪਊਗਾ, ਸਾਰਾ ਮੂੰਹ ਮੱਚਣ ਲੱਗ ਰਿਹਾ ਹੈਗਾ। ਖਵਾ ਹੋਰ ਖਵਾ। ਕਿਹਨੇ ਲਿਆ ਕੇ ਦਿੱਤੇ ਚੀਜੀ?
ਚਾਚੂ, ਚਾਚੂ ਜੀ ਨੇ।
ਚਾਚੂ ਜੀ ਨੇ। ਤਾਂ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਵੀ ਮੰਮੀ ਦੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੈਗੀ। ਪੰਜਾਬ ਦੇ ਵਿੱਚ ਇੱਕ ਵਾਇਰਸ ਜਿਹਾ ਚੱਲ ਰਿਹਾ, ਜਿਹਦੇ ਕਰਕੇ ਬੁਖਾਰ ਐਵੇਂ ਦਾ ਚੜ੍ਹ ਰਿਹਾ, ਬੰਦੇ ਤੋਂ ਉੱਠਿਆ ਨਹੀਂ ਜਾਂਦਾ ਹੈਗਾ। ਤੇ ਚਲੋ ਯਾਰ, ਮੈਨੂੰ ਤਰਸ ਜਿਹਾ ਆ ਜਾਂਦਾ ਹੈਗਾ ਵੀ ਕਿਉਂ ਨਾ ਯਾਰ ਆਪਾਂ ਹੀ ਕਰ ਲੈਂਦੇ ਰੋਟੀ ਟੁੱਕ, ਮੰਮੀ ਦਾ ਹੱਥ ਵਟਾ ਦੇਣਾ ਸਾਰੇ ਕੰਮ ਕੁੰਮ ਦੇ ਵਿੱਚ, ਕਿਉਂਕਿ ਯਾਰ ਮੈਨੂੰ ਤਰਸ ਜਿਹਾ ਆ ਜਾਂਦਾ ਹੈਗਾ। ਤੇ ਵੈਸੇ ਦਾਲ ਪਾਣੀ ਮੈਨੇ ਕਦੇ ਬਣਾਇਆ ਤਾਂ ਹੈ ਨਹੀਂਗਾ, ਪਰ ਮੰਮੀ ਨੂੰ ਮੈਨੇ ਕਈ ਵਾਰੀ ਬਣਾਉਂਦੇ ਹੋਏ ਦੇਖਿਆ ਹੈਗਾ। ਪਰ ਗਾਇਸ, ਜਿੰਨੇ ਵਾਰੀ ਵੀ ਮੈਨੇ ਦਾਲ ਪਾਣੀ ਬਣਾਇਆ ਤਾਂ ਬਹੁਤ ਸਵਾਦ ਬਣਾਇਆ ਹੈਗਾ, ਮੰਮੀ ਨੂੰ ਬਹੁਤ ਪਸੰਦ ਆਇਆ। ਤਾਂ ਗਾਇਸ, ਅੱਜ ਤੋਂ 10 ਕੁ ਸਾਲ ਪਹਿਲਾਂ ਮੈਂ ਘਰ ਦੇ ਕੰਮ ਕਰਨ ਵਿੱਚ ਬਹੁਤ ਸੰਗ ਮੰਨਦਾ ਹੁੰਦਾ ਸੀ ਵੀ ਘਰ ਦੇ ਕੰਮ ਸਿਰਫ ਮੰਮੀ ਡੈਡੀ ਹੀ ਕਰਦੇ ਹੁੰਦੇ ਨੇਗੇ, ਮੁੰਡੇ ਨਹੀਂ ਕਰਦੇ ਹੁੰਦੇ, ਮੁੰਡੇ ਸਿਰਫ ਬਾਹਰਲਾ ਕੰਮ ਕਰਦੇ ਹੁੰਦੇ ਨੇ। ਪਰ ਸਮੇਂ ਦੇ ਹਿਸਾਬ ਹਿਸਾਬ ਨਾਲ ਪਤਾ ਲੱਗਦਾ ਬੰਦੇ ਨੂੰ ਕਿ ਯਾਰ ਜਦੋਂ ਮੰਮੀ ਡੈਡੀ ਬਿਮਾਰ ਹੁੰਦੇ ਨੇ, ਬੰਦੇ ਨੂੰ ਕੰਮ ਕਰ ਲੈਣਾ ਚਾਹੀਦਾ ਤੇ ਮਾਂ ਪਿਓ ਤੋਂ ਉੱਪਰ ਕੁਛ ਵੀ ਨਹੀਂ ਹੁੰਦਾ ਹੈਗਾ। ਬੇਸ਼ੱਕ ਮੈਂ ਬਾਹਰੋਂ ਥੱਕ ਕੇ ਆਉਣਾ ਸਾਰਾ ਕੰਮ ਕੁੰਮ ਕਰਕੇ, ਪਰ ਫਿਰ ਵੀ ਮੈਂ ਘਰੇ ਆ ਕੇ ਮੰਮੀ ਦੇ ਕੰਮ ਦੇ ਵਿੱਚ ਹੱਥ ਵਟਾ ਦੇਣਾ। ਤਾਂ ਫਾਈਨਲੀ ਗਾਇਸ, ਗੱਲਾਂ ਕਰਦੇ ਕਰਦੇ ਆਪਾਂ ਨੇ ਦਾਲ ਬਣਾ ਕੇ ਰੈਡੀ ਕਰਤੀ ਮਟਰ ਪਨੀਰ ਦੀ। ਤਾਂ ਗਾਇਸ, ਜਿੰਨੇ ਟਾਈਮ 'ਚ ਬਣਦੀ ਹੈਗੀ ਦਾਲ, ਓਨੇ ਟਾਈਮ ਦੇ ਵਿੱਚ ਆਪਾਂ ਦੀਵਾਲੀ 'ਤੇ ਜਿਹੜੀ ਮਠਿਆਈ ਲਿਆਂਦੀ ਸੀਗੀ, ਲੱਡੂ ਲੁੱਡੂ ਵਗੈਰਾ, ਉਹ ਖਾ ਕੇ ਦੇਖ ਦੇਂਗੇ। ਦੀਵਾਲੀ ਵਾਲੇ ਦਿਨ ਤਾਂ ਬੰਦਾ ਪਟਾਕੇ ਪਟੂਕੇ ਚਲਾਉਣ ਚਲਾਉਣ 'ਚ ਬਿਜ਼ੀ ਹੁੰਦਾ ਹੈਗਾ ਅਤੇ ਮਠਿਆਈ ਤਾਂ ਬਾਅਦ 'ਚੋਂ ਹੀ ਖਾਈ ਜਾਂਦੀ ਹੈਗੀ, ਇੱਕ ਦਿਨ ਬਾਅਦ ਜਾਂ ਦੋ ਦਿਨਾਂ ਬਾਅਦ। ਥੋੜ੍ਹੇ ਕੁ ਦਿਨ ਪਹਿਲਾਂ ਨਾ ਮੰਮੀ ਦੇ ਫੋਨ ਦੇ ਵਿੱਚ ਪ੍ਰੋਬਲਮ ਆ ਰਹੀ ਸੀ, ਬੰਦ ਹੋ ਜਾਂਦਾ ਸੀਗਾ ਅਤੇ ਮੰਮੀ ਨੂੰ ਆਪਾਂ ਨੇ ਨਵਾਂ ਫੋਨ ਲਿਆ ਕੇ ਦਿੱਤਾ ਹੈਗਾ। ਮੈਂ ਤਾਂ ਨਹੀਂ ਲਿਆ ਕੇ ਦਿੱਤਾ, ਅਸਲ 'ਚ ਡੈਡੀ ਨੇ ਲਿਆ ਕੇ ਦਿੱਤਾ ਹੈਗਾ। ਪੁਰਾਣੇ ਫੋਨ 'ਚੋਂ ਸਿੰਮ ਕੱਢ ਕੇ ਹੁਣ ਨਵੇਂ ਫੋਨ 'ਚ ਸਿੰਮ ਪਾਉਂਦੇ ਹੈਗੇ। ਬਾਕੀ ਦੇਖਣ 'ਚ ਫੋਨ ਵਧੀਆ। ਮੰਮੀ ਨੂੰ ਟੱਚ ਫੋਨ ਚਲਾਉਣਾ ਨਹੀਂ ਆਉਂਦਾ ਹੈਗਾ, ਇਸ ਕਰਕੇ ਆਪਾਂ ਨੇ ਕੀਪੈਡ ਵਾਲਾ ਫੋਨ ਲਿਆ ਕੇ ਦਿੱਤਾ ਹੈਗਾ। ਕੀਪੈਡ ਵਾਲੇ ਫੋਨ ਦੇ ਵਿੱਚ ਪਾ ਕੇ ਸਿੰਮ ਚਲਾ ਕੇ ਦਿੰਦੇ ਹਾਂ ਮੰਮੀ ਨੂੰ ਫੋਨ। ਸਿੰਮ ਪਾਉਣ ਤੋਂ ਬਾਅਦ ਫੋਨ ਤਾਂ ਔਨ ਹੋ ਗਿਆ। ਤਾਂ ਗਾਇਸ, ਜਿੰਨੇ ਟਾਈਮ ਦੇ ਵਿੱਚ ਮੈंने ਫੋਨ ਦਾ ਕੰਮ ਕਰਿਆ, ਉਨੇ ਟਾਈਮ ਦੇ ਵਿੱਚ ਦਾਲ ਬਣ ਕੇ ਰੈਡੀ ਹੈ। ਦਾਲ ਦੇਖਣ ਨੂੰ ਬਹੁਤ ਜ਼ਿਆਦਾ ਸਵਾਦ ਲੱਗ ਰਹੀ ਹੈਗੀ। ਚਲੋ ਟੇਸਟ ਕਰਕੇ ਦੇਖਦੇ ਹਾਂ ਕਿਵੇਂ ਦੀ ਹੈ। ਤਾਂ ਗਾਇਸ, ਦਾਲ ਮੈਂ ਬਣਾਈ ਹੋਵੇ ਯਾਰ ਟੇਸਟੀ ਨਾ ਹੋਵੇ, ਇਹ ਤਾਂ ਹੋ ਨਹੀਂ ਸਕਦਾ। ਤੇ ਦਾਲ ਮੈंने ਬਹੁਤ ਵਧੀਆ ਬਣਾਈ ਹੈ, ਪਰ ਤੁਸੀਂ ਦੇਖਿਆ ਹੋਣਾ ਕਿ ਮੇਰਾ ਮੂੰਹ ਚਿੱਟਾ ਚਿੱਟਾ ਜਿਹਾ ਲੱਗ ਰਿਹਾ ਹੈਗਾ। ਇਹਦਾ ਕਾਰਨ ਇਹ ਹੈ ਕਿ ਮੈਂ ਨਹਾ ਕੇ ਆਇਆ ਸੀਗਾ ਤੇ ਮੂੰਹ ਤੇ ਲੋਸ਼ਨ ਨਹੀਂ ਲਾਇਆ ਹੈਗਾ, ਇਸ ਕਰਕੇ ਮੂੰਹ ਚਿੱਟਾ ਚਿੱਟਾ ਲੱਗ ਰਿਹਾ।
The next day.
Good morning ਦੋਸਤੋ, ਹੁਣ ਮੈਂ ਤੇ ਮੰਮੀ ਚੱਲੇ ਆਂਗੇ ਦਵਾਈ ਲੈਣ ਵਾਸਤੇ, ਕਿਉਂਕਿ ਮੰਮੀ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈਗੀ ਕੁਛ ਕੁ ਦਿਨਾਂ ਤੋਂ। ਤਾਂ ਗਾਇਸ, ਸਾਡੇ ਨਾਲ ਰਿੰਦਾ ਜਾਊਗਾ, ਰਿੰਦੇ ਦੀ ਵੇਟ ਕਰ ਰਹੇ ਔਰ ਅਸੀਂ 10-15 ਮਿੰਟ ਤੋਂ, ਲੇਕਿਨ 15 ਮਿੰਟ ਹੋ ਗਏ ਧੁੱਪ 'ਚ ਖੜ੍ਹੇ ਨੂੰ, ਹਜੇ ਤੱਕ ਨਹੀਂ ਆਇਆ ਉਹ। ਵੇਟ ਕਰਨੀ ਗਾਇਸ ਬਹੁਤ ਔਖੀ ਲੱਗਦੀ ਹੈ, 2 ਮਿੰਟ ਵੀ ਵੇਟ ਕਰਨੀ ਪੈ ਜੇ ਮੌਤ ਪੈਂਦੀ ਹੈਗੀ। ਤਾਂ ਫਾਈਨਲੀ ਗਾਇਸ, ਡਾਕਟਰ ਦੀ ਦੁਕਾਨ 'ਤੇ ਪਹੁੰਚ ਗਏ ਅਤੇ ਮੰਮੀ ਨੂੰ ਦਵਾਈ ਦਵਾਉਂਦੇ ਹੈਗੇ ਹੁਣ। ਆਹ ਮੁੰਡੇ ਦਾ ਨਾਮ ਹੈ ਰਿੰਦਾ। ਅਤੇ ਚਲੋ ਮੰਮੀ ਦਾ ਹੁਣ ਕਰਾਉਂਦੇ ਹੈਗੇ ਚੈੱਕਅਪ, ਮੰਮੀ ਨੂੰ ਮੈਡੀਸਨ ਦਵਾਉਂਦੇ ਹੈਗੇ ਅਤੇ ਡਾਕਟਰ ਨਾਲ ਕਰਕੇ ਗੱਲਬਾਤ, ਰਿਪੋਰਟਾਂ ਰਪਾਟਾਂ ਦਿਖਾ ਕੇ ਮੰਮੀ ਦੀ ਦਵਾਈ ਲੈਂਦੇ ਹਾਂ, ਕਿਉਂਕਿ ਕਾਫੀ ਦਿਨਾਂ ਤੋਂ Mummy bimar ਚੱਲ ਰਹੀ ਹੈਗੀ। ਤਾਂ ਗਾਇਸ, ਮੈਂ ਨਾ ਸਿਰ 'ਤੇ ਤੇਲ ਨਹੀਂ ਲਾ ਕੇ ਆਇਆ, ਜਿਹਦੇ ਕਰਕੇ ਵਾਲ ਬਹੁਤ ਜ਼ਿਆਦਾ ਰੁੱਖੇ ਲੱਗ ਰਹੇ ਨੇ, ਕਿਉਂਕਿ ਮੈਂ ਕਾਹਲੀ ਕਾਹਲੀ 'ਚ ਆ ਗਿਆ। ਤਾਂ ਗਾਇਸ, ਮੰਮੀ ਦੀ ਤਬੀਅਤ ਇੰਨੀ ਜ਼ਿਆਦਾ ਖਰਾਬ ਹੈ ਕਿ ਮੰਮੀ ਦੇ ਗਲੂਕੋਸ਼ ਲਾਉਣਾ ਪਊਗਾ। ਡਾਕਟਰ ਕਹਿੰਦੇ ਵੀ ਇਹ ਪੰਜਾਬ ਦੇ ਵਿੱਚ ਵਾਇਰਸ ਚੱਲ ਰਿਹਾ ਹੈਗਾ ਅਤੇ ਇਹ 5-7 ਦਿਨ ਜ਼ਰੂਰ ਰਹਿੰਦਾ ਬੰਦੇ ਨੂੰ, ਅਤੇ ਮੂੰਹ ਢੱਕ ਕੇ ਰੱਖੋ ਅਤੇ ਆਪਣੀ ਥੋੜ੍ਹੀ ਜਿਹੀ ਸੰਭਾਲ ਰੱਖੋ ਅਤੇ ਖਾਂਦੇ ਪੀਂਦੇ ਰਹੋ। ਡਾਕਟਰ ਨੇ ਗਲੂਕੋਸ਼ ਦੇ ਵਿੱਚ ਘੱਟੋ ਘੱਟ 5-7 ਟੀਕੇ ਪਾਏ ਨੇ। ਪਿੰਡ ਤੋਂ ਮੰਮੀ ਨੂੰ ਕਾਫੀ ਵਾਰ ਦਵਾਈ ਦਵਾ ਦਿੱਤੀ, ਪਰ ਕੋਈ ਵੀ ਅਸਰ ਨਹੀਂ ਹੋਇਆ। ਪਿੰਡ ਤੋਂ 15-20 ਦਿਨ ਦਵਾਈ ਖਾਣ ਤੋਂ ਬਾਅਦ ਵੀ ਮੰਮੀ ਨੂੰ ਜਮਾਂ ਵੀ ਅਸਰ ਨਹੀਂ ਹੋਇਆ ਅਤੇ ਲਗਭਗ ਡਾਕਟਰ ਕਹਿੰਦੇ ਟੈਨਸ਼ਨ ਦੀ ਕੋਈ ਗੱਲ ਨਹੀਂ, ਹੁਣ ਬਿਲਕੁਲ ਠੀਕ ਠਾਕ ਹੋ ਜਾਣਗੇ, ਤੁਸੀਂ ਘਬਰਾਓ ਨਾ। ਤੁਸੀਂ ਇੰਨੇ ਬਾਜ਼ਾਰ ਦਾ ਕੋਈ ਵੀ ਜਿਹੜਾ ਤੁਹਾਡਾ ਕੋਈ ਕੰਮ ਹੈ, ਤੁਸੀਂ ਕੰਮ ਕਰਿ ਆਓ। ਇੰਨੇ ਮਾਤਾ ਦੇ ਗਲੂਕੋਸ਼ ਲੱਗਦਾ, ਘੱਟੋ ਘੱਟ 1 ਘੰਟਾ ਲੱਗ ਜੂਗਾ, 1 ਘੰਟੇ ਤੋਂ ਵੱਧ ਹੋ ਸਕਦਾ 1.5 ਘੰਟਾ ਲੱਗ ਜੇ। ਤਾਂ ਗਾਇਸ, ਮੋਟਰਸਾਈਕਲ ਦੀ ਸੀਟ ਬਹੁਤ ਜ਼ਿਆਦਾ ਖਰਾਬ ਹੋ ਰਹੀ ਸੀ ਅਤੇ ਫਿਰ ਮੈंने ਸੋਚਿਆ, ਮੈਂ ਕਿਹਾ ਚਲੋ ਮੋਟਰਸਾਈਕਲ ਦੀ ਸੀਟ ਦਾ ਕੰਮ ਕਰਵਾ ਕੇ ਲਿਆਉਂਦੇ ਹਾਂ।
ਵਧੀਆ ਹੋ ਗਈ ਨਾ?
ਤਿਆਰ ਹੋ ਜੂਗਾ ਜੀ।
ਓਕੇ ਹੋ ਗਈ ਜਮਾ। ਤਾਂ ਚਲੋ ਗਾਇਸ, ਸੀਟ ਵਾਲਾ ਕੰਮ ਵੀ ਆਪਣਾ ਡਨ ਹੋ ਗਿਆ ਤੇ ਹੁਣ ਵਾਸ਼ਿੰਗ ਕਰਵਾ ਕੇ ਲਿਆਉਂਦੇ ਹਾਂ ਮੋਟਰਸਾਈਕਲ ਦੀ। ਤਾਂ ਗਾਇਸ, ਹੁਣ ਪਹੁੰਚ ਗਏ ਆਪਾਂ ਸਰਵਿਸ ਸਟੇਸ਼ਨ ਤੇ। ਬਹੁਤ ਦਿਨ ਹੋ ਗਏ ਮੋਟਰਸਾਈਕਲ ਦੀ ਵਾਸ਼ ਨਹੀਂ ਕਰਾਈ ਹੈਗੀ ਤੇ ਨਾ ਮੈਂਨੇ ਆਪ ਕਰੀ, ਆਲਮੋਸਟ ਮੈਂ ਆਪੇ ਕਰਦਾ ਹੁੰਦਾ ਗਾ। ਮੋਟਰਸਾਈਕਲ ਨੂੰ ਧੋਏ ਹੋਏ ਲਗਭਗ ਮੈਨੂੰ ਲੱਗਦਾ, ਜਿੱਥੇ ਤੱਕ ਲੱਗਦਾ ਵੀ 2 ਮਹੀਨੇ ਹੋ ਗਏ ਹੋਣੇ। ਸੀਟ ਦਾ ਕੰਮ ਹੋਏ ਨੂੰ ਵੀ ਲਗਭਗ 2 ਮਹੀਨੇ ਹੋ ਗਏ ਹੋਣੇ। ਤੇ ਮੈਂ ਘੋਲ ਕਰੀ ਜਾਂਦਾ ਸੀ ਵੀ ਚੱਲ ਅੱਜ ਕਰਾਉਂਦੇ, ਕੱਲ੍ਹ ਨੂੰ ਕਰਾਉਂਦੇ, ਤਾਂ ਫਾਈਨਲੀ ਬਾਈ ਦੋਨੇ ਕੰਮ ਕਰਵਾਤੇ। 10-15 ਮਿੰਟ ਦੇ ਵਿੱਚ ਮੋਟਰਸਾਈਕਲ ਨੂੰ ਵਧੀਆ ਚਮਕਾਤਾ ਬਾਈ ਨੇ। ਮੋਟਰਸਾਈਕਲ ਧੋਣ ਤੋਂ ਬਾਅਦ ਬਾਈ ਨੇ ਦੂਰ ਖੜਾਤਾ, ਸੁੱਕਣੇ ਲਾਤਾ। ਮੋਟਰਸਾਈਕਲ ਦੀ ਕੰਡੀਸ਼ਨ ਦੇਖ ਕੇ ਬਾਈ ਬਹੁਤ ਮਨ ਖੁਸ਼ ਹੋਇਆ, ਕਿਉਂਕਿ ਪਹਿਲਾਂ ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਸੀਗੀ ਇਹਦੀ। ਤਾਂ ਗਾਇਸ, ਟਾਈਮ ਦੇ ਹਿਸਾਬ ਨਾਲ ਥੋੜ੍ਹੀ ਜਿਹੀ ਭੁੱਖ ਲੱਗ ਗਈ, ਕਿਉਂਕਿ ਦਿਨ ਦੇ 2 ਕੁ ਵੱਜ ਗਏ ਹੋਣੇ ਤਕਰੀਬਨ। 1:30 ਵਜੇ ਆਪਣੀ ਮਾਤਾ ਦਾ ਗਲੂਕੋਸ਼ ਖਤਮ ਹੋਣਾ ਸੀਗਾ। ਤਾਂ ਚਲੋ ਗਾਇਸ, ਜਿੰਨੇ ਟਾਈਮ ਦੇ ਵਿੱਚ ਗਲੂਕੋਸ਼ ਖਤਮ ਹੁੰਦਾ, ਉਨੇ ਟਾਈਮ ਦੇ ਵਿੱਚ ਆਪਾਂ ਕੁਛ ਖਾ ਲੈਂਦੇ ਗੇ। ਆਪਾਂ ਨੇ ਕਰਵਾਏ ਨੇਗੇ ਸਬਜ਼ੀ ਨਾਲ 2 ਸਮੋਸੇ ਤੇ ਨਾਲ ਮੰਗਵਾ ਲਿਆ ਕੋਕ, ਜਿਹੜਾ ਕਿ ਬਹੁਤ ਜ਼ਿਆਦਾ ਖਾਣ ਪੀਣ 'ਚ ਸਵਾਦ ਲੱਗ ਰਿਹਾ ਹੈਗਾ। ਚਲੋ ਖਾ ਪੀ ਕੇ ਚੱਲਦੇ ਆਂਗੇ ਮਾਤਾ ਕੋਲ ਗਦਾ ਗਦ ਤੇ ਚੱਲ ਕੇ ਦੇਖਦੇ ਆਂਗੇ ਕੀ ਕੰਡੀਸ਼ਨ ਹੈਗੀ। ਪੂਰੇ 1.5 ਘੰਟੇ ਵਿੱਚ ਗਲੂਕੋਸ਼ ਲੱਗ ਕੇ ਖਤਮ ਹੋ ਗਿਆ ਤੇ ਡਾਕਟਰ ਸਾਹਿਬ ਨੇ ਮੈਡੀਸਨ ਦੇਤੀ। ਮੈਡੀਸਨ ਦੇਣ ਤੋਂ ਬਾਅਦ ਡਾਕਟਰ ਨੇ ਆਖਿਆ ਕਿ 2 ਦਿਨਾਂ ਬਾਅਦ ਤੁਹਾਨੇ ਦੁਬਾਰਾ ਫੇਰ ਵਾਪਸ ਆਉਣਾ ਗਾ ਤੇ ਦਵਾਈ ਲੈ ਕੇ ਜਾਣੀ ਹੈ। ਤਾਂ ਚਲੋ ਮਿੱਤਰੋ, ਹੁਣ ਚੱਲਦੇ ਆਂਗੇ ਘਰੇ।
ਆਹ ਸੋਹਣੇ ਬਣਾ ਰੱਖੇ ਨੇ ਸਟੈਚੂ ਜੀ ਨਾ।
ਤਾਂ ਚਲੋ ਮਿੱਤਰੋ, ਦੇਖਦੇ ਆਂਗੇ ਸ਼ਹਿਰ ਤੋਂ ਪਿੰਡ ਤੱਕ ਦਾ ਰਸਤਾ। ਲਈ ਜੀ ਮੰਮੀ ਦੀ ਦਵਾਈ ਲੈ ਕੇ ਘਰੇ ਪਹੁੰਚ ਕੇ ਮੰਮੀ ਦੀ ਕੰਡੀਸ਼ਨ ਪਹਿਲਾਂ ਨਾਲੋਂ ਠੀਕ ਹੈਗੀ। ਘਰੇ ਪਹੁੰਚਦਿਆਂ ਸਾਰ ਮਿਲੀ ਸਾਨੂੰ ਨੂਰ। ਨੂਰ ਬਾਹਰ ਰਾਸਤੇ ਦੇ ਵਿੱਚ ਖੜੀ ਸੀ ਤੇ ਵੇਟ ਕਰ ਰਹੀ ਸੀ ਤੇ ਪੁੱਛੀ ਮੈਨੂੰ ਚੀਜ਼ੀ ਨਹੀਂ ਲੈ ਕੇ ਆਏ। ਤਾਂ ਚਲੋ ਗਾਇਸ, ਹੁਣ ਇਹਦੇ ਲਈ ਆਪਾਂ ਇੱਕ ਚੀਜ਼ ਲੈ ਕੇ ਆਏ ਹੈਗੇ ਤੇ ਇਹਨੂੰ ਦਿੰਨੇ ਹਾਂ ਖਾਣ ਵਾਸਤੇ।
ਕੋਕ ਲੈ ਕੇ ਆਏਂਗੇ। ਹੱਥ ਨਹੀਂ ਪਹੁੰਚਦਾ।
ਘਰ ਦੇ ਸਾਰੇ ਕੰਮ ਨਿਬੇੜਨ ਤੋਂ ਬਾਅਦ ਗਾਇਜ਼ ਹੁਣ ਚੱਲਿਆ ਮੈਂ ਦੁਕਾਨ ਤੇ, ਕਿਉਂਕਿ ਘਰੇ ਮੇਰਾ ਬਹੁਤ ਜ਼ਿਆਦਾ ਘੱਟ ਜੀ ਲੱਗਦਾ ਹੈ। ਚਾਹੇ ਸ਼ਾਮ ਦੇ 3 ਵਜੇ ਜਾਣ, ਪਰ ਜਾਣਾ ਦੁਕਾਨ ਤੇ ਹੀ ਹੈ।
ਮੰਮੀ ਨੂੰ ਦਵਾਈ ਦਵਾਉਣ ਤੋਂ ਬਾਅਦ ਆਪਾਂ ਪਹੁੰਚ ਗਏ ਦੁਕਾਨ ਤੇ। ਪੰਜਾਬ ਦੇ ਵਿੱਚ ਨਾ ਥੋੜਾ ਜਿਹਾ ਆਪਣੇ ਪਿੰਡਾਂ ਦੇ ਵਿੱਚ ਇੱਕ ਵਾਇਰਸ ਚੱਲ ਰਿਹਾ ਹੈਗਾ। 2:30 ਵਜੇ, ਮਤਲਬ 2:30 ਤੇ ਦੁਕਾਨ ਤੇ ਪਹੁੰਚਿਆ, ਪਰ ਮੰਮੀ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀਗੀ, ਕੰਡੀਸ਼ਨ ਵੀ ਬਹੁਤ ਠੀਕ ਹੋ ਗਈ। ਯੂਰਿਕ ਐਸਿਡ ਥੋੜਾ ਜਿਹਾ ਵੱਧ ਰਿਹਾ ਹੈਗਾ, ਜਿੰਨਾ ਕਰਕੇ ਥੋੜੀ ਜਿਹੀ ਸਮੱਸਿਆ ਆ ਰਹੀ ਹੈਗੀ। ਚਲੋ ਫਾਈਨਲੀ ਮੈਂ ਪਹੁੰਚ ਗਿਆ ਦੁਕਾਨ ਤੇ। ਦੁਕਾਨ ਤੇ ਪਹੁੰਚਣ ਸਾਰ ਬਾਈ ਆਪਾਂ ਨੇ ਬਣਾ ਲਈ ਚਾਹ, ਕਿਉਂਕਿ ਦਿਨ ਦੇ ਵਿੱਚ ਮੈਂ ਇੱਕ ਵਾਰੀ ਚਾਹ ਪੀਣਾ ਹੈ, ਬਕਾਇਦਾ ਹੋਰ ਜਮਾ ਵੀ ਨਹੀਂ ਪੀਂਦਾ ਹੈਗਾ। ਪੀਨੇ ਹੈਗੇ ਚਾਹ, ਇਸੇ ਦੇ ਨਾਲ ਕਰ ਦਿਆਂਗੇ ਵਲੌਗ ਦੀ ਐਡੀਟਿੰਗ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਗਾਇਸ। ਤਾਂ ਮਿਲਦੇ ਆਂਗੇ ਆਪਾਂ ਨੈਕਸਟ ਵੀਡੀਓ 'ਚ। Take care, bye bye.